ਇੱਕ ਨਾ ਮਿੱਤਰੋ, ਆਪਾਂ ਵੀਡੀਓ ਪਾਉਣੇ ਹੁੰਨੇ ਆ, ਵੈਸੇ ਤਾਂ ਆਪਣੇ ਕੋਲੇ ਹੋਰ ਜਾਨਵਰ ਵੀ ਬਹੁਤ ਨੇ, ਤੇ ਵਿੱਚ ਵੀਰ ਕਮੈਂਟ ਕਰ ਦਿੰਦੇ ਆ, ਬਾਈ ਇਹ ਰੋਜ਼ ਦਿਖਾ ਦਿਖਾ ਕੇ ਆਪਦਾ ਪੇਜ ਚਲਾ ਗਿਆ ਜਾਂ ਚੈਨਲ ਚਲਾ ਗਿਆ। ਆਪਾਂ ਬਾਈ ਕੋਈ ਗਲਤ ਚੀਜ਼ ਨਹੀਂ ਪ੍ਰਮੋਟ ਕੀਤੀ, ਚੰਗੇ ਕੰਮ ਕੀਤੇ ਨੇ। ਆਪਾਂ ਪੇਜ ਬਣਾਇਆ ਸੀ ਬਾਈ ਦੋ ਹਜ਼ਾਰ ਸੋਲਾਂ ਸਤਾਰਾਂ ਚ। ਆਪਾਂ ਇਹ ਸੋਚ ਕੇ ਚੱਲੇ ਸੀ ਵੀ ਜੇ ਤਾਂ ਚੰਗੇ ਕੰਮਾਂ ਨਾਲ ਚੱਲ ਪਿਆ ਠੀਕ ਆ, ਆਪਾਂ ਗਲਤ ਕੁਝ ਵੀ ਨਹੀਂ ਪਾਉਣਾ। ਗਲਤ ਨਾ ਬਾਈ ਆਪਾਂ ਉਦੋਂ ਕਰਿਆ ਸੀ, ਨਾ ਬਾਈ ਆਪਾਂ ਅੱਜ ਕਰ ਰਹੇ ਆ। ਸੇਵਾ ਕਰ ਰਹੇ ਆ, ਚਾਹੇ ਆਪਾਂ ਨੂੰ ਰੋਜ਼ ਮਿਲੇ, ਚਾਹੇ ਆਪਾਂ ਨੂੰ ਗਾਂ ਮਿਲੇ, ਚਾਹੇ ਆਪਾਂ ਨੂੰ ਕੋਈ ਵੀ ਜਾਨਵਰ ਮਿਲੇ, ਹਨਾ, ਆਪਾਂ ਸੇਵਾ ਕਰਦੇ ਆ। ਐਵੇਂ ਹੀ ਸੇਵਾ ਕਰਦੇ ਕਰਦੇ ਬਾਈ ਆਪਾਂ ਨੂੰ ਇੱਕ ਮਤਲਬ ਕਿ ਰੋਜ਼ ਮਿਲ ਗਿਆ ਸੀ ਜਿਹਦਾ ਨਾਂ ਸੀ ਜੋਰਾ, ਉਹਦੇ ਵੀ ਖੁਰ ਖਤਮ ਹੋ ਗਏ ਸੀ। ਇੱਕ ਆਪਾਂ ਨੂੰ ਮਿਲ ਗਿਆ ਸੀ ਸ਼ਿੰਦਾ, ਉਹਦੇ ਵੀ ਮਤਲਬ ਉਹਨੂੰ ਮਾਂ ਛੱਡ ਕੇ ਭੱਜ ਗਈ ਸੀ, ਉਹਦਾ ਮਤਲਬ ਕਿ ਦੇਖ ਰੇਖ ਕਰਨ ਵਾਲਾ ਕੋਈ, ਉਹਨੂੰ ਵੀ ਆਪਾਂ ਚੁੰਗੜੀਆਂ ਤੇ ਪਾਲ ਪਾਲ ਆਪਾਂ ਵੱਡਾ ਕਰ ਲਿਆ ਸੀ। ਉਵੇਂ ਮਿੱਤਰੋ ਇੱਕ ਆਪਣੇ ਕੋਲੇ ਰੋਜ਼ ਆ ਗਿਆ ਇਹ ਬਾਰਾਂ ਸਿੰਘਾ, ਜਿਹੜਾ ਇਹ ਬਾਰਾਂ ਸਿੰਘਾ ਹੈਗਾ, ਵੀਡੀਓ ਨਾਲ ਤੁਸੀਂ ਬਣੇ ਰਹੋ, ਪਿੱਛੇ ਤੁਸੀਂ ਦੇਖ ਹੀ ਰਹੇ ਹੋ। ਇਹ ਬਾਈ ਇੱਥੇ ਨਾ ਹੁਣ ਮਤਲਬ ਕਿ ਬੈਠਾ ਹੈਗਾ, ਇਹਦੀ ਆਪਾਂ ਸੇਵਾ ਫੁੱਲ ਹੀ ਕਰ ਰਹੇ ਆ। ਤੇ ਇਹਦੇ ਜ਼ਖਮਾਂ ਨਾਲ, ਜ਼ਖਮ ਸੀਗੇ ਜਿਹੜੇ ਇਹਦੇ ਪੈਰਾਂ ਤੇ ਸੀ, ਆਹ ਦੇਖੋ ਕਰ ਸਕਦੇ ਹੋ ਚੈੱਕ ਤੁਸੀਂ, ਜਮਾ ਪੈਰ ਖਤਮ ਹੋ ਗਏ ਸੀ ਕੰਕਰੀਟ ਦੀ ਨਹਿਰ ਨਾਲ, ਠੀਕ ਹੈ। ਤੇ ਆਪਾਂ ਬਾਈ ਇਹ ਚੀਜ਼ ਦੀਆਂ ਵੀਡੀਓ ਵੱਧ ਪਾਉਣੇ ਆ, ਆਪਾਂ ਪਾਉਂਦੇ ਰਹਾਂਗੇ, ਠੀਕ ਹੈ। ਆਪਾਂ ਨੂੰ ਕਿਸੇ ਦਾ ਕੋਈ ਡਰ ਨਹੀਂ, ਠੀਕ ਹੈ। ਤਾਂ ਡਰ ਨਹੀਂ ਹੈਗਾ ਕਿਉਂਕਿ ਆਪਾਂ ਚੰਗਾ ਕੰਮ ਕਰ ਰਹੇ ਆ। ਬਾਈ ਇਹਦੀ ਸੇਵਾ ਕਰਦੇ ਨੇ, ਚੈੱਕ ਕਰ ਸਕਦੇ ਹੋ, ਤੇ ਆਪਣਾ ਸਹਿਯੋਗ ਫੁੱਲ ਹੀ ਦਿੰਦੇ ਨੇ। ਬੇਸ਼ੱਕ ਹਨਾ ਕੋਈ ਵੀ ਆ, ਕਿਸੇ ਵੀ ਸਿਟੀ ਤੋਂ ਆਪਾਂ ਨੂੰ ਫੁੱਲ ਸਹਿਯੋਗ ਮਿਲਦਾ, ਤਾਂ ਕਰਕੇ ਮਿੱਤਰੋ ਆਪਾਂ ਸੇਵਾ ਕਰਦੇ ਆ, ਠੀਕ ਆ। ਆਪਣਾ ਕੋਈ ਇਹ ਨਹੀਂ ਹੈਗਾ ਵੀ ਆਪਣੇ ਪੇਜ ਤੇ ਇਕੱਲੇ ਰੋਜ਼ਾਂ ਦੀ ਵੀਡੀਓ ਪੈਂਦੀ, ਘੋੜੇ ਘੋੜੀਆਂ ਮਿੱਤਰਾਂ ਨੇ ਰੱਖੀਆਂ ਹੋਈਆਂ ਨੇ, ਆਪਾਂ ਉਹ ਚੀਜ਼ ਦੀ ਵੀਡੀਓ ਪਾਉਣੇ ਰਹਿੰਦੇ ਆ। ਤੇ ਜਦੋਂ ਆਪਣੇ ਕੋਲੇ ਇਹੋ ਜਿਹੇ ਕੇਸ ਆ ਜਾਂਦੇ ਆ ਬਈ, ਇਹਨਾਂ ਦੀ ਆਪਾਂ ਦਵਾਈ ਤੋਂ ਲਾ, ਟਰੀਟਮੈਂਟ ਤੋਂ ਲਾ, ਆਪਾਂ ਖਰਚਾ ਆਪਦੇ ਪੱਲੋਂ ਕਰਦੇ ਆ, ਠੀਕ ਆ। ਜੇ ਕਿਸੇ ਪਾਸੇ ਗੱਡੀ ਦੀ ਵੀ ਲੋੜ ਪੈਂਦੀ ਹੈ ਇਹਨੂੰ ਰੈਫਰ ਕਰ ਲਈ ਜਾਂ ਇਹਨੂੰ ਲਿਆਉਣ ਲਈ, ਆਪਾਂ ਗੱਡੀ ਤੇ ਵੀ ਚੜਾ ਕੇ ਲਿਆਉਣੇ ਆ। ਸੋ ਮਿੱਤਰੋ ਇਹੋ ਗੱਲਾਂ ਹੁੰਦੀਆਂ ਨੇ। ਜੇ ਤੁਸੀਂ ਚੰਗਾ ਕੰਮ ਕਰਕੇ ਆਪਦੇ ਪੇਜ ਬਣਾ ਰਹੇ ਹੋ, ਪੇਜ ਖੜੇ ਕਰ ਰਹੇ ਹੋ, ਚੰਗੀ ਗੱਲ ਆ ਬਾਈ, ਹਨਾ। ਆਪਾਂ ਕੋਈ ਲੱਚਰਤਾ ਪ੍ਰਮੋਟ ਨਹੀਂ ਕਰਦੇ, ਆਪਾਂ ਕੋਈ ਨਸ਼ਾ ਪ੍ਰਮੋਟ ਨਹੀਂ ਕਰਦੇ, ਆਪਾਂ ਇਹ ਸੇਵਾ ਕਰਦੇ ਰਹਾਂਗੇ। ਬਾਕੀ ਬਾਈ Sukh hirke ਦੇ ਨਾਂ ਤੇ ਆਪਣੇ ਸਾਰੇ ਪੇਜ ਚੈਨਲ ਨੇ, ਬੇਸ਼ੱਕ ਗੂਗਲ ਤੇ ਸਰਚ ਕਰ ਲਿਓ। ਅੱਜ ਦੀ ਘੜੀ ਬਾਬੇ ਦੀ ਇੰਨੀ ਕਿਰਪਾ ਬਈ, ਆਪਾਂ ਨੂੰ ਸਾਰੇ ਜਾਣਦੇ ਨੇ ਆਪਾਂ ਚੰਗਾ ਕੰਮ ਕਰ ਰਹੇ ਹਾਂ। ਨਾ ਕੋਈ ਆਪਾਂ ਕੋਈ ਇਹ ਕੋਈ ਮਸਾਲੇ ਲਾ ਕੇ ਵੀਡੀਓ ਬਣਾਉਣਾ, ਸਿੱਧੀ ਸਾਫ਼ ਵੀਡੀਓ ਹੁੰਦੀ ਆ, ਆਪਾਂ ਉਹ ਚੀਜ਼ ਪਾ ਰਹੇ ਹਾਂ, ਠੀਕ ਹੈ। ਤੇ ਆਪਾਂ ਪਾਉਂਦੇ ਰਹਾਂਗੇ। ਜਿਹੜੇ ਵੀਰ ਆਪਾਂ ਨੂੰ ਸਪੋਰਟ ਕਰਦੇ ਆ ਉਹ ਸਦਾ ਹੀ ਸਪੋਰਟ ਕਰਦੇ ਰਹਿਣਗੇ, ਜਿਹੜੇ ਆਪਾਂ ਨੂੰ ਬਈ ਹੇਟ ਕਰਦੇ ਆ, ਠੀਕ ਆ, ਉਹ ਉਹਨਾਂ ਦਾ ਮਰਜ਼ੀ ਹਨਾ, ਉਹ ਆਪਾਂ ਨੂੰ ਕੋਈ ਚੱਕਰ ਨਹੀਂ ਹਨਾ। ਬਾਕੀ ਸੈੱਟ ਆ ਬਈ ਇਹ ਅੱਗੇ ਨਾਲੋਂ, ਤੇ ਹੁਣ ਆਪਾਂ ਇਹਨੂੰ ਬਈ ਖਾਣ ਪੀਣ ਕਰਕੇ ਰਾਤ ਨੂੰ ਪਾ ਦਾਂਗੇ।